ਸੋ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦਾ ਪ੍ਰਦਰਸ਼ਨ ਜਾਰੀ ਹੈ। DC ਦਫ਼ਤਰ ਦੇ ਬਾਹਰ ਬਾਸਮਤੀ ਦੀਆਂ ਬੋਰੀਆਂ ਲੈ ਕੇ ਪਹੁੰਚੇ ਨੇ ਕਿਸਾਨ। DC ਦਫ਼ਤਰ ਦੇ ਬਾਹਰ ਕਿਸਾਨਾਂ ਨੇ ਖਿਲਾਰੀ ਹੈ ਬਾਸਮਤੀ। ਸੋ ਬਾਸਮਤੀ ਦੇ ਭਾਅ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ, ਜਿੱਥੇ ਕਿ ਕਿਸਾਨਾਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਾਸਮਤੀ ਦੇ ਭਾਅ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ, ਜਿੱਥੇ ਕਿ ਉਹਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ DC ਦਫ਼ਤਰ ਦੇ ਬਾਹਰ ਬਾਸਮਤੀ ਦੀਆਂ ਬੋਰੀਆਂ ਲੈ ਕੇ ਪਹੁੰਚੇ ਨੇ ਤੇ ਸੜਕਾਂ ਤੇ ਵਿਛਾਉਂਦੇ ਹੋਏ ਧਰਨਾ ਪ੍ਰਦਰਸ਼ਨ ਦੇ ਰਹੇ ਨੇ ਕਿਸਾਨ।
ਮੈਂ ਸਰਵਣ ਸਿੰਘ ਪੰਧੇਰ ਜੀ, DC complex Amritsar ਤੋਂ। ਦੇਖੋ ਆ ਢੇਰੀ ਲੱਗੀ ਹੋਈ ਆ, ਅਸੀਂ ਬਾਸਮਤੀ ਸੁੱਟੀ ਹੋਈ ਆ। ਲਗਭਗ ਬਾਸਮਤੀ ਦੇ ਰੇਟ 50% ਮੰਡੀਆਂ 'ਚ ਹੇਠਾਂ ਡਿੱਗ ਪਏ ਆ। 1700 ਤੱਕ ਰੁਪਈਏ ਨੂੰ ਬਾਸਮਤੀ ਵਿਕੀ ਆ, ਜਿਹੜੀ ਬਾਸਮਤੀ ਪਿਛਲੀ ਵਾਰ 3500 ਤੋਂ ਲੈ ਕੇ 4000 ਤੱਕ ਵਿਕਦੀ ਸੀਗੀ। ਦੇਖੋ, ਪੰਜਾਬ ਸਰਕਾਰ ਕਹਿੰਦੀ ਸੀ ਇਹਨੂੰ ਪ੍ਰਮੋਟ ਕਰਾਂਗੇ, ਜੇ 3200 ਤੋਂ ਰੇਟ ਹੇਠਾਂ ਡਿੱਗੇ ਤਾਂ ਅਸੀਂ ਜਿਹੜਾ ਵਾ ਇੰਟਰ ਕਰਾਂਗੇ। ਪੰਜਾਬ ਸਰਕਾਰ ਬੋਲ ਨਹੀਂ ਰਹੀ। ਕੇਂਦਰ ਬਦਲੇ ਦੀ ਭਾਵਨਾ ਨਾਲ ਉਹਨੇ ਐਕਸਪੋਰਟ ਡਿਊਟੀ ਲਾਈ, ਸਾਰੇ ਆਰਡਰ ਜਿਹੜੇ ਆ ਉਹ ਪਾਕਿਸਤਾਨ ਨੂੰ ਚਲੇ ਗਏ। ਬਾਅਦ ਚ ਐਕਸਪੋਰਟ ਡਿਊਟੀ ਚੁੱਕੀ ਗਈ। ਹੁਣ ਮੰਡੀ ਕ੍ਰੈਸ਼ ਕਰ ਰਹੀ ਹੈ ਸਾਡੀ। ਦੁੱਖ ਦੀ ਗੱਲ ਆ, ਕਿਸੇ ਮੀਡੀਆ ਤੇ ਖਬਰ ਹੀ ਨਹੀਂ ਹੈਗੀ, ਵੱਡੀਆਂ ਅਖਬਾਰਾਂ ਦੀ ਹੈਡਲਾਈਨ ਨਹੀਂ ਹੈਗੀ। ਔਰ ਇਹ ਤੋਂ ਗਾਹਾਂ ਕੱਲ ਇੱਕ ਮਾਝੇ ਦੇ ਵਿਰੋਧੀ ਧਿਰ ਦੇ ਲੀਡਰ ਨੇ ਇੱਥੇ ਪੀਸੀ ਕੀਤੀ, ਉਹਨੂੰ ਕਿਸੇ ਨੇ ਇਹ ਵੀ ਨਹੀਂ ਦੱਸਿਆ ਕਿਸਾਨ ਦੇ ਪੁੱਤ ਨੂੰ ਵੀ ਕਿਸਾਨ ਮੰਡੀਆਂ 'ਚ ਰੋ ਰਹੇ, ਇੱਥੇ ਵੀ ਬੋਲੋ ਨਾ, congress ਬੋਲ ਰਹੀ ਆ। ਇਸ ਕਰਕੇ ਅੱਜ ਅਸੀਂ ਬਾਸਮਤੀ ਸੁੱਟ ਕੇ DC ਦਫ਼ਤਰ ਪ੍ਰਦਰਸ਼ਨ ਕੀਤਾ, ਸੜਕਾਂ ਤੇ ਵੀ ਬਾਸਮਤੀ ਖਿਲਾਰਾਂਗੇ। ਔਰ ਇਹ ਤੋਂ ਗਾਹਾਂ 30 ਨੂੰ ਗੁਰਦਾਸਪੁਰ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ। ਔਰ ਇਹ ਤੋਂ ਗਾਹਾਂ ਵੱਡੇ ਐਕਸ਼ਨਾਂ ਦੀ ਵੀ ਸਰਕਾਰ ਤਿਆਰ ਰਹੇ ਜੇ ਸਾਡੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ। ਧੰਨਵਾਦ।